ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ। ਅੱਛਾ, ਇੱਕ ਤੁਹਾਨੂੰ ਅੱਜ ਮੈਂ ਸਟੋਰੀ ਸੁਣਾਉਣ ਜਾ ਰਿਹਾ। ਸਟੋਰੀ ਵੀ ਸੁਣ ਕੇ ਤੁਹਾਡਾ ਲੂੰ ਕੰਡਾ ਖੜ੍ਹਾ ਹੋ ਜਾਊਗਾ। ਅਸੀਂ ਸੁਣਦੇ ਆਂ ਕਿ ਫਲਾਨਾ ਗੈਂਗਸਟਰ ਬਣ ਗਿਆ, ਫਲਾਨਾ ਪਹਿਲਾਂ ਫਲਾਨੇ ਮੰਤਰੀ ਨਾਲ ਰਹਿੰਦਾ ਸੀ। ਅਸੀਂ ਇਹ ਨਹੀਂ ਸੁਣਦੇ ਵੀ ਉਹ ਕਿਉਂ ਬਣ ਗਿਆ, ਇਹ ਨਹੀਂ ਵੇਖਦੇ ਅਸੀਂ ਵੀ ਉਹਨੂੰ ਕੀ ਮੁਸੀਬਤ ਪਈ ਹੋਊਗੀ ਉਹ ਬੰਦੇ ਤੇ। ਬਸ ਅਸੀਂ ਇੱਕ ਐਂ ਸੁਣ ਲੈਂਦੇ ਵੀ ਉਹ ਬੰਦਾ ਮਾੜਾ ਹੈ, ਪਰ ਉਹਦੇ ਪਿੱਛੇ ਉਹਨੂੰ ਬਣਾਉਣ ਵਾਲਾ ਮਾੜਾ ਕੌਣ ਹੈ? ਕਿਉਂਕਿ ਉਹ ਐਡਾ ਤਾਂ ਦਰਿੰਦਾ ਨਹੀਂ ਜੰਮਦਾ ਬੰਦਾ ਵੀ ਉੱਠ ਕੇ ਬੰਦੇ ਮਾਰਨ ਲੱਗ ਜੇ। ਖਬਰ ਉਹਦੇ ਨਾਲ ਕੀ ਹੋਇਆ ਹੁੰਦਾ। ਜੇ ਕੋਈ ਦਿਲ ਵਾਲਾ ਹੁੰਦਾ, ਉਹ ਬੰਦੇ ਮਾਰਨ ਲੱਗ ਜਾਂਦਾ। ਜੇ ਵਿਚਾਰਾ ਕੋਈ ਉਹੋ ਜਿਹਾ ਹੁੰਦਾ ਪੜ੍ਹਿਆ ਲਿਖਿਆ, ਉਹ ਬਈ ਪਰਚਿਆਂ ਦੀ ਮਾਰ 'ਚ ਆ ਜਾਂਦਾ। ਆਈਂ ਜਦੋਂ ਲੀਡਰ ਹੈ ਨਾ, ਕੋਈ ਵੀ ਮੰਤਰੀ ਹੈ, ਜਦੋਂ ਬੰਦਾ ਆਪਦੇ ਨਾਲ ਰੱਖਦਾ, ਜਿੰਨਾ ਚਿਰ ਉਹਦਾ ਉਹ ਫਾਇਦਾ ਕਰਦਾ, ਓਨਾ ਚਿਰ ਉਹ ਉਹਦੀ ਵਾਹ ਵਾਹੀ ਫੁੱਲ ਕਰਦੇ ਆ। ਆਈਂ ਇੱਕ ਬੰਦਾ ਸੀ, ਉਹਦੀ ਬੜੀ ਗੁੱਡਵਿਲ ਸੀ ਮੰਤਰੀਆਂ ਨਾਲ, ਬੜੀ ਉੱਠਣੀ ਬੈਠਣੀ, ਘਰੇ ਰਹਿਣਾ। ਉਹਨਾਂ ਨੇ ਕਹਿਣਾ ਵੀ ਆਹ ਕੰਮ ਵੀ ਤੂੰ ਕਰਨਾ, ਆਹ ਵੀ ਤੂੰ ਕਰਨਾ, ਇਹ ਸਾਡਾ ਪੁੱਤ ਹੈ, ਇਹ ਸਾਡਾ ਫਲਾਨਾ ਹੈ। ਬੜਾ ਜਾਣੀ ਉਹ ਬੰਦੇ ਨੂੰ ਉੱਥੋਂ ਤੱਕ ਅਸਮਾਨ ਤੇ ਲੈ ਗਏ ਜੀ। ਬਿਲਕੁਲ ਜੋ DGP ਕਿਹਾ, ਜੋ ਪੁਲਿਸ ਕਿਹਾ, ਸਭ ਉਹਦੀ ਸੁਣਦੀ ਸੀ। ਪੂਰਾ ਸਿਖਰਾਂ ਤੇ ਲੈ ਗਏ ਉਹ ਬੰਦੇ ਨੂੰ। ਇੱਕ ਦਿਨ ਕੋਈ ਐਸੀ ਘਟਨਾ ਆਈ ਕਿ ਪਰਚੇ ਤੱਕ ਨੌਬਤ ਆ ਗਈ, ਕਿਉਂਕਿ ਮੰਤਰੀਆਂ ਤੇ ਵੀ ਆ ਜਾਂਦੀ ਹੈ। ਤੇ ਉਹ ਉਹਨੂੰ ਕਹਿੰਦੇ ਵੀ ਹੁਣ ਇਹ ਤੂੰ ਪਵਾ, ਤੂੰ ਇੰਨਾ ਚਿਰ ਹੋ ਗਿਆ, ਤੂੰ ਇਹ ਤੂੰ ਕੰਮ ਕਰ। ਉਹ ਕਹਿੰਦਾ, ਯਾਰ ਮੈਂ ਇੰਨੇ ਪੈਸੇ ਕਿੱਥੋਂ ਭਰੂੰਗਾ, ਮੈਂ ਕਿਵੇਂ ਪਵਾਵਾਂ, ਮੈਂ ਨਹੀਂ ਪਵਾ ਸਕਦਾ। ਉਹ ਕਹਿੰਦੇ, ਇਹ ਤਾਂ ਪਵਾਉਣਾ ਪਊ। ਉੱਥੇ ਹੱਥੋਂ ਪਾਈ ਤੱਕ ਗੱਲ ਆ ਗਈ। ਉਹ ਬੰਦਾ ਸਾਈਡ ਹੋ ਗਿਆ। ਸਾਈਡ ਹੋ ਗਿਆ ਤੇ ਉਹਨਾਂ ਨੇ ਅਫਸਰਾਂ ਨਾਲ ਗੱਲ ਕਰੀ ਵੀ ਇਹ ਤੇ ਪਰਚਾ ਪਾਓ। ਕੋਈ ਅਫਸਰ ਸੀਗਾ, ਬੜਾ ਰੱਬ ਦੀ ਰੂਹ ਸੀ। ਉਹਨੇ ਜਦੋਂ ਮਤਲਬ ਕਿ ਉਹ ਪੁੱਛਿਆ ਸਾਰਾ, ਚਾਰ ਚੁਫੇਰਿਓਂ ਇਨਕੁਆਇਰੀ ਇਕੱਠੀ ਕਰੀ ਵੀ ਬੰਦਾ ਬਹੁਤ ਵਧੀਆ ਉਹ। ਉਹ ਕਹਿੰਦੇ ਵੀ ਐਂ ਕਰੋ ਵੀ ਉਹ ਬੰਦੇ ਨੂੰ ਮੇਰੇ ਕੋਲੇ ਲਿਆਓ। ਉਹ ਹੁਣ ਵਿਚਾਰਾ ਜਾਵੇ ਨਾ, ਉਹਨੂੰ ਪਤਾ ਸੀ ਕਿ ਦਿਨ ਮੇਰੇ ਤੇ ਉਹ ਚੱਲ ਪਿਆ ਕਿ ਮੈਂ ਸੋਨੇ ਨੂੰ ਵੀ ਹੱਥ ਲਾਊਂਗਾ ਤੇ ਮਿੱਟੀ ਬਣੂ। ਵੀ ਜਦੋਂ ਬੰਦੇ ਤੇ ਚੰਗੇ ਦਿਨ ਹੁੰਦੇ ਆ, ਕਹਿੰਦੇ ਮਿੱਟੀ ਵੀ ਸੋਨਾ ਬਣ ਜਾਂਦੀ ਹੈ। ਜਦੋਂ ਉਹੀ ਦਿਨ ਮਾੜੇ ਆ ਜਾਂਦੇ ਆ, ਉਹ ਸੋਨਾ ਵੀ ਮਿੱਟੀ ਬਣ ਜਾਂਦਾ ਹੈ। ਉਹ ਤੇ ਹੁਣ ਉਹ ਦਿਨ ਚੱਲ ਰਹੇ ਸੀ ਸੋਨੇ ਤੋਂ ਮਿੱਟੀ ਬਣਨ ਵਾਲੇ।
ਉਹਨੂੰ ਫੇਰ ਵੀ ਕਿਸੇ ਬੰਦੇ ਨੇ ਹੱਲਾਸ਼ੇਰੀ ਦਿੱਤੀ ਵੀ ਅਫਸਰ ਬਹੁਤ ਵਧੀਆ ਹੈ। ਉਹ ਜਦੋਂ ਗਿਆ, ਉਹ ਕਹਿੰਦਾ ਵੀ ਦੇਖ ਬੇਟਾ, ਉਮਰ ਦਾ ਛੋਟਾ ਸੀ, ਉਹ ਕਹਿੰਦਾ ਤੂੰ ਮੇਰਾ ਪੁੱਤ ਹੈ। ਉਹ ਕਹਿੰਦਾ ਜੀ ਇਹੀ ਗੱਲ ਤਾਂ ਉਹ ਕਹਿੰਦੇ ਆ ਵੀ ਤੂੰ ਮੇਰਾ ਪੁੱਤ ਹੈ। ਤੇ ਉਹ ਕਹਿੰਦਾ ਬਾਈ ਜੀ ਤੂੰ ਜੋ ਵੀ ਕਰ ਰਿਹਾ ਸਹੀ ਕਰ ਰਿਹਾ, ਤੂੰ ਜਿਹੜਾ ਕੁਛ ਆਪਦੇ ਤੇ ਨਹੀਂ ਲੈ ਰਿਹਾ ਉਹ ਵੀ ਸਹੀ ਲੈ ਰਿਹਾ, ਤੂੰ ਕਰਨਾ ਵੀ ਨਹੀਂ, ਪਰ ਤੇਰੇ ਤੇ ਬੇਟਾ ਮੁਸੀਬਤ ਬਹੁਤ ਆਊਗੀ, ਤੂੰ ਬਚ ਕੇ ਰਹਿਣਾ। ਉਹ ਕਹਿੰਦਾ ਸੱਤ ਵਚਨ ਜੀ। ਪਹਿਲਾ ਦਿਨ ਦੌਰ ਸ਼ੁਰੂ ਹੁੰਦਾ ਮਾੜਾ। ਉਹਨੂੰ ਉਹਦੇ ਪਰਿਵਾਰ ਦਾ ਫੋਨ ਆਉਂਦਾ ਕਿ ਬੱਚੇ ਸਕੂਲੋਂ ਆਉਂਦੇ ਆ ਤੇ ਤੁਸੀਂ ਬੱਚੇ ਲਿਆਓ ਘਰੋਂ, ਵੀ ਘਰੇ ਕੋਈ ਨਹੀਂ। ਉਹ ਜਦੋਂ ਜਾਂਦਾ ਕੀ ਵੇਂਹਦਾ, ਦੋ ਪਲੇਟਫਾਰਮ ਗੱਡੀਆਂ ਖੜ੍ਹੀਆਂ, ਕੋਲੇ ਅਸਲੇ, ਮੂੰਹ ਬੰਨ੍ਹੇ ਵੇ, ਤੇ ਗੱਡੀਆਂ ਤੇ ਬੰਦੇ ਪੰਜਾਬ ਦੇ ਹੈ ਹੀ ਨਹੀਂ। ਉਹ ਹਜੇ ਦੂਜਾ ਡਰਾਈਵਰ ਗੱਡੀ ਮੋੜਨ ਲੱਗਦਾ, ਗੱਡੀ ਨਾ ਮੋੜੀਂ, ਕਹਿੰਦਾ ਸਿੱਧੀ ਕੱਢ ਦੇ, ਬੰਦੇ ਗਲਤ ਖੜ੍ਹੇ ਆ। ਉਹਨਾਂ ਨੇ ਗਾਂਹ ਜਾ ਕੇ ਇੱਕ ਉੱਚੇ ਥਾਂ ਗੱਡੀ ਲਾ ਕੇ ਵੇਖਿਆ ਤੇ ਗੱਡੀਆਂ ਖੜ੍ਹੀਆਂ। ਉਹ ਕਹਿੰਦਾ ਯਾਰ ਘਰ ਦੀ ਚਾਬੀ ਵੀ ਇੱਟ ਥੱਲੇ ਪਈ ਹੈ, ਜੇ ਉਹਨਾਂ ਨੇ ਘਰ ਖੋਲ੍ਹ ਕੇ ਅੰਦਰ ਕੁਛ ਰੱਖਤਾ ਤਾਂ ਵੀ ਮਾਰੇ ਗਏ, ਵੀ ਇਹ ਭੇਜੇ ਤਾਂ ਮੈਨੂੰ ਲੱਗ ਗਿਆ ਪਤਾ ਕਿਹਨੇ ਆ। ਉਹ ਕਹਿੰਦੇ ਫੇਰ ਉਹਨਾਂ ਨੂੰ ਕੋਈ ਜਾਣ ਪਛਾਣ ਵਾਲੀ ਲੜਕੀ ਸਕੂਟਰੀ ਲਈ ਆਉਂਦੀ ਮਿਲੀ। ਉਹਨਾਂ ਨੇ ਉਹਨੂੰ ਕਿਹਾ ਵੀ ਉੱਥੇ ਇੱਟ ਥੱਲੇ ਚਾਬੀ ਪਈ ਹੈ, ਚੱਕ ਕੇ ਤੂੰ ਮਗਰ ਨਹੀਂ ਮੁੜਨਾ, ਉੱਤੋਂ ਦੀ ਘੁੰਮ ਕੇ ਫਲਾਨੀ ਜਗ੍ਹਾ ਦੀ ਹੋ ਕੇ ਤੂੰ ਇੱਧਰ ਦੀ ਆ ਕੇ ਸਾਨੂੰ ਚਾਬੀ ਫੜਾਉਣੀ। ਉਹ ਕਹਿੰਦੀ ਠੀਕ ਹੈ। ਉਹਨੇ ਜਦੋਂ ਚਾਬੀ ਚੱਕੀ, ਉਹਨਾਂ ਨੇ ਦੇਖ ਲਈ। ਉਹ ਚਾਬੀ ਚੱਕ ਕੇ ਸਕੂਟਰੀ ਤੋਰੀ, ਉਹਨਾਂ ਨੇ ਇੱਕ ਗੱਡੀ ਉਹਦੇ ਮਗਰ ਲਾ ਲਈ। ਉਹਨਾਂ ਨੇ ਵੀ ਵੇਖ ਲਈ ਵੀ ਗੱਡੀ ਮਗਰ ਲੱਗ ਗਈ। ਉਹ ਕਹਿੰਦਾ ਵੀ ਆਪਾਂ ਉਹਨੂੰ ਫੋਨ ਲਾ ਦਈਏ ਵੀ ਆਪਣੇ ਕੋਲੇ ਨਾ ਆਵੇ, ਨਹੀਂ ਤਾਂ ਗੱਡੀ ਆਪਣੇ ਮਗਰ ਲੱਗ ਜੂ। ਉਹ ਮਰਨੀ ਨੇ ਫੋਨ ਪਤਾ ਨਹੀਂ ਪਰਸ 'ਚ ਪਾ ਲਿਆ, ਪਤਾ ਨਹੀਂ ਸਕੂਟਰੀ 'ਚ ਰੱਖ ਲਿਆ, ਉਹ ਫੋਨ ਨਾ ਚੱਕੇ। ਹੁਣ ਉਹ ਘੁੰਮ ਕੇ ਉਹਨਾਂ ਦੇ ਦੱਸੇ ਮੁਤਾਬਕ ਉਹਨਾਂ ਦੇ ਨੇੜੇ ਆ ਗਈ, ਗੱਡੀ ਵੀ ਆ ਗਈ, ਉਹਨਾਂ ਨੇ ਗੱਡੀ ਤੋਰ ਲਈ। ਉਹਨਾਂ ਨੂੰ ਪਤਾ ਲੱਗ ਗਿਆ ਵੀ ਉਹ ਗੱਡੀ ਹੈ। ਉਹਨਾਂ ਨੇ ਗੱਡੀ ਦੇ ਮਗਰ ਗੱਡੀ ਲਾ ਲਈ, ਉਹਨਾਂ ਨੇ ਗੱਡੀ ਭਜਾ ਲਈ। ਕਈ ਪਿੰਡ ਟੱਪ ਗਏ, ਮਗਰੇ ਗੱਡੀ ਫੁੱਲ ਸਪੀਡਾਂ ਤੇ। ਹੁਣ ਪਤਾ ਉਹਨਾਂ ਨੂੰ ਵੀ ਦੋ ਗੱਡੀਆਂ ਤੇ ਕੰਮ ਖਰਾਬ ਹੈ। ਗਾਂਹ ਇੱਕ ਪਿੰਡ 'ਚ ਗਏ ਤੇ ਗਾਂਹ JCB ਲੱਗੀ ਵੀ ਆ, ਪੋਕਲੈਨ ਵੱਡੀ, ਤੇ ਉਹ ਪੱਟ ਰਹੇ ਆ। ਉਹਦਾ ਕੁਦਰਤੀ ਉਹਦਾ ਦਿਮਾਗ ਕੰਮ ਕਰ ਗਿਆ, ਉਹਨੇ ਉਹਨੂੰ ਆਏਂ ਕਿਹਾ ਵੀ ਸਾਡੇ ਪਿੱਛੇ ਗੋਲੀ ਮਾਰਦੇ ਆ ਉਹ, ਵੀ ਤੂੰ ਚੱਕ ਦੇ। ਉਹਨੇ ਬੂਮ ਚੱਕਤਾ, ਗੱਡੀ ਲੰਘ ਗਈ। ਉਹ ਕਹਿੰਦਾ ਸਿੱਟ ਦੇ। ਉਹਨੇ ਬੂਮ ਸਿੱਟਤਾ ਤੇ ਜਦੋਂ ਉਹ ਗੱਡੀ ਆ ਕੇ ਰੁਕ ਗਈ ਉਹਨਾਂ ਦੀ, ਇੰਨੇ ਨੂੰ ਜਦੋਂ ਨੂੰ ਉਹਨੇ ਬੂਮ ਚੱਕਿਆ, ਗੱਡੀ ਦਾ ਸੰਨ੍ਹ ਪੈ ਗਿਆ। ਕਿਸਮਤ ਸਾਥ ਦੇ ਗਈ। ਉਦੋਂ ਪਹਿਲਾਂ ਉਹ ਜਦੋਂ ਉੱਥੋਂ ਤੁਰਦਾ ਹੈ, ਗਾਂਹ ਸਕੂਲ ਵਾਲੀ ਵੈਨ ਆਉਂਦੀ ਸੀ।
ਕੁਦਰਤ ਮਹਾਰਾਜ ਦੀ, ਉਹਨੇ ਬੱਚੇ ਵੈਨ ਚੋਂ ਲਾਹ ਕੇ ਆਪਦੀ ਕਾਰ 'ਚ ਬਿਠਾ ਲਏ ਰਾਹ 'ਚ, ਨਹੀਂ ਬੱਚਿਆਂ ਦਾ ਨੁਕਸਾਨ ਹੁੰਦਾ। ਠੀਕ ਹੈ, ਫਿਰ ਉਹ ਭੱਜ ਭਜਾ ਕੇ ਕਿਤੇ ਦੂਰ ਗਏ, ਜਾ ਕੇ ਉਹਨਾਂ ਨੇ ਬੱਚੇ ਸੇਫ ਕਰੇ, ਸਾਰਾ ਕੁਝ ਕਰਿਆ। ਜਾਣੀ ਪ੍ਰਮਾਤਮਾ ਉਹ ਬੰਦੇ ਦਾ ਸਾਥ ਦਿੰਦਾ ਸੀ। ਉਹਨੇ ਦੂਜੇ ਦਿਨ ਸੋਚਿਆ, ਹੁਣ ਤਾਂ ਨਾਰਮਲ ਗੱਲ ਹੈ, ਪਰ ਬੰਦੇ ਉਹਦੇ ਇਰਦ ਗਿਰਦ ਹੀ ਫਿਰਦੇ ਸੀਗੇ। ਉਹ ਜਦੋਂ ਘਰੇ ਆਇਆ ਕਰੇ, ਬੰਦਿਆਂ ਨੂੰ ਨਾ ਪਤਾ ਲੱਗਿਆ ਕਰੇ। ਦੇਖ ਪਰਮਾਤਮਾ, ਜਦੋਂ ਉਹਦਾ ਡਰਾਈਵਰ ਆਵੇ ਉਹ ਦਿਸੇ ਉਹਨਾਂ ਨੂੰ, ਜਦੋਂ ਉਹ ਬੰਦਾ ਖੁਦ ਅੰਦਰ ਵੜੇ ਉਹਨਾਂ ਨੂੰ ਨਾ ਦਿਸੇ। ਇਹ ਗੱਲਾਂ ਬਾਅਦ ਚ ਖੁੱਲ੍ਹੀਆਂ, ਜਦੋਂ ਕਿਤੇ ਚਾਨਣਾ ਪਿਆ ਉਹਨਾਂ ਦਾ। ਉਹ ਕਹਿੰਦੇ, ਅਸੀਂ ਤਾਂ 5 ਦਿਨ 6 ਦਿਨ ਤੇਰੇ ਘਰ ਦੇ ਬਾਹਰ ਰਹੇ, ਤੂੰ ਘਰੇ ਹੀ ਨਹੀਂ ਵੜਿਆ। ਉਹ ਕਹਿੰਦਾ, ਮੈਂ ਡੇਲੀ ਵੜਦਾ ਸੀ। ਉਹ ਕਹਿੰਦੇ, ਤੇਰਾ ਡਰਾਈਵਰ ਆਉਂਦਾ ਸੀ? ਕਹਿੰਦਾ, ਮੈਂ ਵੀ ਨਾਲ ਹੀ ਹੁੰਦਾ ਸੀ। ਉਹ ਕਹਿੰਦਾ, ਤੂੰ ਨਹੀਂ ਦਿਸਿਆ। ਰੱਬ ਨੇ ਬਚਾਇਆ ਉਹ ਬੰਦੇ ਨੂੰ। ਪਰਮਾਤਮਾ ਜਦੋਂ ਹੱਥ ਦੇ ਕੇ ਰੱਖਦਾ ਨਾ, ਦਿਸਣੋਂ ਹਟਾ ਦਿੰਦਾ। ਤੇ ਉਹ ਬਈ ਮਾਰ ਚੋਂ ਨਿਕਲ ਕੇ ਉਹਨੇ ਕਿਹਾ, ਉਹ ਕਹਿੰਦਾ ਵੀ ਮੈਨੂੰ ਮਰਵਾਉਣਗੇ, ਕਿਵੇਂ ਕਰੀਏ? ਉਹ ਕਹਿੰਦਾ ਵੀ ਬਚ ਕੇ ਰਹੀਂ। ਉੱਧਰੋਂ ਕੀ ਉਹ ਦੇਖਦਾ ਉਹ ਕਿ ਰਾਤ ਨੂੰ ਕੋਈ ਬੰਦੇ ਬਾਹਰ ਗੱਲਾਂ ਕਰ ਰਹੇ ਆ। ਉਹਦੇ ਘਰ ਦੀ ਨੇ ਸੁਣਿਆ, ਕਹਿੰਦੀ ਕੋਈ ਬਾਹਰ ਬੋਲੀ ਜਾਂਦਾ ਵੀ ਘਰੇ ਹੀ ਹੈ, ਅੰਦਰ ਹੀ ਹੈ। ਉਹ ਕਹਿੰਦੇ ਵੀ ਹੁਣ ਉਹਨੇ ਜਦੋਂ ਦੇਖਿਆ, ਉਹਦੇ ਘਰ ਵਾਲੀ ਨੇ ਬੈਲਣਾ ਥਾਣੀ ਤੇ ਗੱਡੀਆਂ ਹੀ ਗੱਡੀਆਂ ਪੁਲਿਸ ਦੀਆਂ ਵਾਧੂ। ਉਹਨੇ ਉਸ ਅਫਸਰ ਨੂੰ ਫੋਨ ਲਾਇਆ, ਕਹਿੰਦਾ ਜੀ ਆਹ ਗੱਲ ਬਣ ਗਈ। ਉਹ ਕਹਿੰਦਾ ਨਿਕਲੀਂ ਨਾ, ਕੋਈ ਗੱਲ ਵੱਡੀ ਹੈ। ਉਦੋਂ ਨੂੰ ਉਹਨੂੰ ਕਿਸੇ ਸੱਜਣ ਥਾਣੇਦਾਰ ਦਾ ਫੋਨ ਆ ਗਿਆ। ਉਹ ਕਹਿੰਦਾ ਡੱਬਵਾਲੀ ਭੁੱਕੀ ਦੇ ਟਰੱਕ ਫੜੇ ਆ ਦੋ, ਤੇ ਦੋ ਬੰਦੇ ਫੜੇ ਆ ਤੇ ਤੈਨੂੰ ਫਰਾਰ ਦਿਖਾਤਾ। ਜਿਹੜਾ ਬੰਦਾ ਕਿਤੇ ਨੇੜੇ ਹੀ ਨਹੀਂ ਗਿਆ ਇਹ ਚੀਜ਼ ਦੇ, ਉਹਨੂੰ ਉੱਥੇ ਹਰਿਆਣੇ 'ਚ ਟਰੱਕਾਂ 'ਚ ਪਾਤਾ। ਉਹ ਅਫਸਰ ਕਹਿੰਦਾ ਵੀ ਤੂੰ ਨਿਕਲਣਾ ਨਹੀਂ, 2-2:30 ਵਜੇ ਨਿਕਲਣਾ, ਜਦੋਂ ਇਹ ਸਾਈਡ ਹੋ ਗਏ, ਜਦੋਂ ਵੀ ਮੌਕਾ ਮਿਲਿਆ ਨਿਕਲ ਕੇ ਫਰਾਰ ਹੋ ਜਾ ਇੱਥੋਂ, ਮੇਰੇ ਕੋਲੇ ਆ ਜਾ। ਚਲੋ ਕਿਸਮਤ ਨੇ ਸਾਥ ਦਿੱਤਾ, ਉੱਥੇ ਗੱਲ ਹੋਈ, ਅਫਸਰਾਂ ਨੂੰ ਦੱਸੀ ਹਕੀਕਤ ਕਹਾਣੀ, ਉਹਨਾਂ ਨੇ ਉਹਨੂੰ ਕੱਢਤਾ ਪਰਚੇ 'ਚੋਂ ਵੀ ਨਹੀਂ। ਦੇਖੋ ਬੰਦੇ ਨਾਲ ਕਿੰਨਾ ਕੁਛ ਹੋ ਰਿਹਾ, ਇੱਕੋ ਹੀ ਬੰਦਾ ਹੈ, ਉਹਦੇ ਮਗਰ ਕਈ ਲੱਗੇ ਪਏ ਆ। ਫੇਰ ਗੱਡੀਆਂ ਦਾ ਗੈਂਗ ਫੜਿਆ ਗਿਆ ਚੋਰੀ ਦੀਆਂ ਵਾਧੂ, ਤੇ ਉੱਥੇ ਮਾਸਟਰਮਾਈਂਡ ਬਣਾਤਾ ਉਹਨੂੰ, ਕਹਿੰਦੇ ਵੀ ਮੇਨ ਚੋਰ ਦਾ ਗਰੋਹ ਉਹ ਹੈ।
ਤੇ ਉਧਰੋਂ ਅਫਸਰਾਂ ਨੂੰ ਫੋਨ ਲਾਤਾ ਵੀ ਉਹ ਬੰਦਾ ਬਹੁਤ ਕੁੱਤਾ, ਉਹਨੂੰ ਛੱਡਿਓ ਨਾ, ਉਡਾ ਦਿਓ ਉਹਨੂੰ, ਪਾੜ ਦਿਓ ਉਹਨੂੰ। ਤੇ ਅਫਸਰ ਵੀ ਪੂਰੇ ਗਰਮ, ਤੇ ਉਹਦੀ ਕਿਸਮਤ ਸਾਥ ਦਿੰਦੀ ਵੇਖੋ, ਉਹ ਬੰਦਾ CI ਚਲਿਆ ਗਿਆ ਵੀ ਯਾਰ ਮੇਰੇ ਤੇ ਕੀ ਚੱਕਰ ਹੈ, ਮੈਂ ਕਿਹੋ ਜਿਹਾ ਬੰਦਾ ਹੀ ਨਹੀਂ। ਸੰਤਰੀ ਉਹਨੂੰ ਕਹਿ ਰਿਹਾ, ਕਹਿੰਦਾ SHO ਹੈ ਨਹੀਂ ਜੀ। ਉਹ ਕਹਿੰਦਾ ਮਿਲਣਾ ਸੀ। ਉਹ ਕਹਿੰਦਾ ਜੀ ਉਹ ਤਾਂ ਸ਼ਾਮ ਨੂੰ ਆਉਣਗੇ। ਉਹ ਮੁੜਿਆ ਆਇਆ, ਕਹਿੰਦੇ ਕਿੱਥੋਂ ਆਏ? ਕਹਿੰਦਾ ਮੋਗੇ ਤੋਂ ਆ। ਤੇ ਉਦੋਂ ਨੂੰ SHO ਦਾ ਉਹਨੂੰ ਫੋਨ ਆ ਗਿਆ, ਕਹਿੰਦਾ ਕਿੱਥੇ ਆ? ਉਹ ਕਹਿੰਦਾ ਕੌਣ? ਕਹਿੰਦਾ SHO ਬੋਲਦਾ, ਤੈਨੂੰ ਸੱਦਿਆ ਸੀ। ਉਹ ਕਹਿੰਦਾ ਜੀ ਮੈਂ ਤੁਹਾਡੇ CI ਚੋਂ ਹੀ ਗਿਆ, ਤੁਸੀਂ ਹੈ ਨਹੀਂ ਸੀ, ਤੁਹਾਡੇ ਸੰਤਰੀ ਨੇ ਮੋੜਤਾ। ਉਹਨੇ ਚੱਲਦੇ ਫੋਨ 'ਚ ਹੀ ਸੰਤਰੀ ਨੂੰ ਗਾਲਾਂ ਕੱਢੀਆਂ, ਕਹਿੰਦਾ ਤੂੰ ਮੁਰਗੀ ਆਈ ਮੋੜਤੀ ਸਾਲਿਆ, ਹੁਣ ਕਿਵੇਂ ਫੜਾਂਗੇ? ਉਹਨੇ ਆਖਿਆ ਵੀ ਕੰਮ ਤਾਂ ਖਰਾਬ ਹੈ ਇਹ। ਉਹਨੇ ਫੇਰ ਉਸੇ ਅਫਸਰ ਨੂੰ ਫੋਨ ਲਾਇਆ, ਜੀ ਹੁਣ ਆਹ ਗੱਲ ਬਣ ਗਈ। ਉਹਨੇ ਉਸ SHO ਨਾਲ ਗੱਲ ਕਰੀ ਵੀ ਦੱਸ। ਕਹਿੰਦਾ ਯਾਰ ਬੰਦਾ ਮਾੜਾ। ਕਹਿੰਦਾ ਕਿਹੜੀ ਗੱਲੋਂ? ਕਹਿੰਦਾ ਆਹ ਗੱਲ ਹੈ, ਐਂ ਕਰਕੇ ਉਹ ਤੇ ਪ੍ਰੈਸ਼ਰ ਪੈ ਰਿਹਾ, ਅੱਜ ਸਰਕਾਰ ਆ ਉਹਨੂੰ ਦਬਾ ਰਹੀ ਹੈ, ਤੂੰ ਯਾਰ ਕਿਉਂ ਵਿਚਾਰੇ ਦੇ ਮਗਰ ਪਿਆ, ਉਹ ਬੰਦਾ ਇਹੋ ਜਿਹਾ ਨਹੀਂ। ਚਲੋ ਇੱਕ ਉਹਦੇ ਨਾਲ ਸੱਜਣ ਜਿਹੜਾ ਨਾਲ ਤੁਰਦਾ ਸੀ, ਉਹ ਕਹਿੰਦੇ ਹੁੰਦੇ ਆ ਜਦੋਂ ਭੀੜ ਪੈ ਜੇ ਬੰਦੇ ਦੇ, ਜਿਹੜਾ ਨਾਲ ਤੁਰਿਆ ਹੁੰਦਾ ਨਾ, ਉਹਦਾ ਧਿਆਨ ਵੀ ਖਾਣ ਵੱਲ ਹੀ ਹੁੰਦਾ ਵੀ ਮੈਂ ਵੀ ਜਿਹੜਾ ਰਹਿੰਦਾ ਖੂੰਹਦਾ ਮੈਂ ਖਾ ਜਾਂ। ਸਾਥ ਕੋਈ ਨਹੀਂ ਦਿੰਦਾ ਹੁੰਦਾ, ਪਰ ਅਗਲਾ ਕਹਿੰਦਾ ਤੁਰੇ ਫਿਰਦੇ ਆ, ਖਾਵਾਂਗੇ ਬਸ, ਐਂ ਤੁਰਦੇ ਆ ਉਦੋਂ। ਪਰ ਇੱਕ ਬੰਦਾ ਰੱਬ ਦਾ ਮਿਲਿਆ ਜਿਹੜਾ SHO ਦਾ ਖਾਸ ਯਾਰ ਸੀ। ਉਹ ਕਹਿੰਦਾ ਮੈਂ ਚੱਲਦਾ ਵੀ ਇਹ ਜਵਾਕ ਤੇ ਆਪਾਂ ਗਲਤ ਨਹੀਂ ਹੋਣ ਦੇਣਾ। ਉਹਨਾਂ ਨੇ ਜਦੋਂ ਫੋਨ ਲਾਇਆ SHO ਨੂੰ ਵੀ ਅਸੀਂ ਉਹ ਬੰਦੇ ਨੂੰ ਲੈ ਕੇ ਆਏ ਹਾਂ, ਉਹ ਕਹਿੰਦਾ ਵੀ ਥਾਣੇ ਨਾ ਆਇਓ, CI 'ਚ ਨਾ ਆਇਓ, ਤੁਸੀਂ ਫਲਾਨੀ ਜਗ੍ਹਾ ਚੱਲੋ, ਮੈਂ ਉੱਥੇ ਆਉਣਾ। ਉੱਥੇ ਗਏ ਤੇ ਕਿਉਂਕਿ ਉਦੋਂ ਪਹਿਲਾਂ ਉਹ ਸਾਹ ਅਫਸਰ ਦਾ ਹੀ ਫੋਨ ਜਾ ਵੜਿਆ ਸੀ। ਉਹ ਕਹਿੰਦਾ ਵੀ ਉਹਨੇ ਵੀ ਜਾ ਕੇ ਮਿਲਿਆ। ਉਹ ਕਹਿੰਦਾ ਯਾਰ ਕਾਕਾ ਵੀ ਸਾਡੀ ਪੁਲਿਸ ਤਾਂ ਤੇਰੇ ਨੇੜੇ ਨਹੀਂ ਜਾ ਰਹੀ ਡਰਦੀ, ਤੈਨੂੰ ਤਾਂ ਗੈਂਗਸਟਰ ਬਣਾਇਆ ਵਾ ਵੀ ਮੱਥੇ 'ਚ ਗੋਲੀਆਂ ਮਾਰੂ ਸਿੱਧੀਆਂ ਤੁਹਾਡੇ ਜੇ ਫੜਨ ਗਏ, ਤੂੰ ਤਾਂ ਬੰਦਾ ਹੀ ਭਲਾ ਮਾਨਸ। ਉਹ ਕਹਿੰਦਾ ਜੀ ਮੈਂ ਇਹੋ ਜਿਹੇ ਧਾਰ ਮਾਰਦਾ ਮਾੜੇ ਕੰਮਾਂ ਦੀ, ਮੈਂ ਪੜ੍ਹਿਆ ਲਿਖਿਆ ਬੰਦਾ, ਮੈਂ ਇਹੋ ਜਿਹਾ ਕੰਮ ਕਰਦਾ ਹੀ ਨਹੀਂ, ਮੇਰੇ ਤੇ ਤਾਂ ਚਾਲ ਚੱਲੀ ਜਾ ਰਹੀ ਹੈ। ਉਦੋਂ ਨੂੰ ਮੰਤਰੀ ਦਾ ਫੋਨ ਗਿਆ, ਉਹਨੇ ਸਪੀਕਰ ਛੱਡਿਆ। ਉਹ ਕਹਿੰਦਾ ਫੜਿਆ ਨਹੀਂ, ਤੈਨੂੰ ਇੱਕ ਕੰਮ ਕਿਹਾ। ਉਹ ਕਹਿੰਦਾ ਜੀ ਆਇਆ ਸੀਗਾ, ਸਾਡੇ ਸੰਤਰੀ ਨੇ ਮੋੜਤਾ ਜੀ ਆਏ ਤੋਂ। ਉਹ ਕਹਿੰਦਾ ਵੇਖ ਲਾ, ਤੈਨੂੰ ਤਰੱਕੀ ਦੇਵਾਂਗੇ, ਬੰਦਾ ਫੜ ਦੇ। ਉਹ ਕਹਿੰਦਾ ਵੀ ਆਹ ਸੁਣ ਲੈ, ਇੰਨਾ ਪ੍ਰੈਸ਼ਰ ਹੈ ਮੇਰੇ ਤੇ ਤੈਨੂੰ ਫੜਨ ਚ ਕਾਕਾ, ਪਰ ਤੂੰ ਬੰਦਾ ਸੱਚਾ, ਮੇਰੇ ਹੱਥੋਂ ਗਊ ਹੱਤਿਆ ਹੋ ਜਾਣੀ ਸੀ, ਮੈਂ ਕਿਵੇਂ ਵੀ ਕਰਾਂ ਮੈਂ ਤੇਰੀ ਬਚਤ ਕਰੂੰਗਾ, ਤੈਨੂੰ ਆਹ ਪਰਚੇ ਚੋਂ ਮੈਂ ਕੱਢੂੰਗਾ। ਉਹ ਬੰਦੇ ਨੇ ਪਰਚੇ ਚੋਂ ਕੱਢਤਾ। ਪਰਚੇ ਚੋਂ ਕੱਢਣ ਦਾ ਉਹਨੂੰ ਹਰਜਾਨਾ ਭੁਗਤਣਾ ਪਿਆ, ਲੈਣ ਹਾਜ਼ਰ ਉਹ ਬੰਦਾ, ਠੀਕ ਹੈ।
ਫੇਰ ਉਹਨੂੰ ਇੱਕ ਥਾਂ ਫੋਨ ਆਉਂਦਾ, ਕਹਿੰਦੇ ਵੀ ਤੂੰ ਇੱਥੇ ਆ। ਉਹ ਉੱਥੇ ਜਾਂਦਾ, ਉੱਥੇ ਉਹਨੂੰ ਬਿਠਾ ਲਿਆ ਜਾਂਦਾ। ਉਹ ਕਹਿੰਦਾ ਵੀ ਦੱਸੋ, ਉਹਦਾ ਕੋਈ ਕੰਮ ਸੀਗਾ ਥਾਣੇ 'ਚ, ਕਹਿੰਦੇ ਵੀ ਤੇਰੀ ਕੰਪਲੇਨ ਆਏ ਜਾਂ ਫਲਾਨੇ ਦੇ ਪੈਸੇ ਮਾਰ ਲਏ, ਧਮਕੇ ਦੇ ਪੈਸੇ ਮਾਰ ਲਏ। ਉਹ ਕਲੀਅਰ ਕਰਨ ਚਲਿਆ ਗਿਆ, ਉਹਨੂੰ ਕੋਈ ਪਤਾ ਨਹੀਂ। ਉਹ ਬੈਠਾ ਉੱਥੇ, ਉਹਨੂੰ ਬਾਹਰ ਨਹੀਂ ਨਿਕਲਣ ਦਿੱਤਾ। ਅਖੇ ਤੂੰ ਬੈਠ ਉੱਥੇ, ਬੈਠ ਉੱਥੇ। ਉਹ ਬੈਠਾ, ਉਹ ਕਹਿੰਦਾ ਯਾਰ ਮੈਂ ਬਾਹਰ ਮੇਰਾ ਰਿਸ਼ਤੇਦਾਰ ਖੜ੍ਹਾ, ਮੈਂ ਉਹਨੂੰ ਮਿਲਣਾ। ਕਿਸੇ ਨੂੰ ਨਹੀਂ ਮਿਲਣਾ, ਕਹਿੰਦੇ ਬਹਿ ਜਾ ਉੱਥੇ। ਚੱਲ ਉਹਦੇ ਕੋਲ ਫੋਨ ਸੀ, ਉਹਨੇ ਫੋਨ ਲਾਤਾ ਬਾਹਰ। ਉਹ ਕਹਿੰਦਾ ਵੀ ਗੱਲ ਇਹ ਆ, ਮੈਨੂੰ ਬਿਠਾ ਲਿਆ, ਕੋਈ ਗੇਮ ਚੱਲਣਗੇ ਇੱਥੇ ਵੀ। ਤੇ ਉਹਨੇ ਫਟਾਫਟ ਘਰੇ ਆ ਕੇ ਦੱਸਿਆ। ਘਰੋਂ ਉਹ ਬੰਦਾ ਜਿਹੜਾ ਮਦਦ ਕਰਦਾ ਹੁੰਦਾ ਸੀ ਉਹ ਗਿਆ, ਉਹਨੇ ਜਾ ਕੇ ਦੱਸਿਆ, ਕਹਿੰਦਾ ਤੇਰੇ ਤੇ ਤਾਂ ਅੱਧਾ ਪੌਣਾ ਕਿਲੋ ਨਸ਼ੀਲਾ ਪਾਊਡਰ ਪੈ ਕੇ ਪਰਚਾ ਹੋ ਗਿਆ। ਉਹ ਕਹਿੰਦਾ ਯਾਰ ਮੈਂ ਤਾਂ ਆਹ ਬੈਠਾ, ਆਹ ਕੀ ਬਣਿਆ, ਚੱਲ ਅੰਦਰ। ਪਰ ਉੱਥੋਂ ਕਿਸਮਤ ਨੇ ਮੋੜਿਆ, ਉਹ ਬੰਦਾ ਆਪਦੀ ਜਾਣ ਪਛਾਣ ਨਾਲ ਉਹਨੂੰ ਉੱਥੋਂ ਕੱਢ ਲਿਆਇਆ। ਪਰਚਾ ਫੇਰ ਪੈ ਗਿਆ। ਵੇਖੋ, ਅਖੀਰ ਉਹ ਘਰੇ ਆਉਂਦਾ, ਘਰੇ ਆ ਕੇ ਉਹਨਾਂ ਦਾ ਪ੍ਰਾਹੁਣਾ ਮਿਲਦਾ ਉਹਨੂੰ। ਉਹ ਕਹਿੰਦਾ ਮੈਂ ਅਸਾਮ ਜਾਣਾ, ਕਹਿੰਦੇ ਸੋਨਾ ਸਸਤਾ। ਉਹ ਕਹਿੰਦਾ ਮੈਨੂੰ ਇੱਥੋਂ ਲੈ ਚੱਲ, ਮੈਂ ਬਹੁਤ ਤੰਗ ਆ, ਜਾਂ ਮੈਨੂੰ ਕੋਈ ਮਾਰੂ। ਘਰ ਵਾਲੀ ਵੀ ਡਿਪਰੈਸ਼ਨ ਚਲੀ ਗਈ, ਬੱਚੇ ਵੀ ਡਰਨ ਲੱਗ ਗਏ, ਛੋਟੇ ਸੀ, ਵੀ ਕੀ ਬਣੂ ਸਾਡਾ। ਤੇ ਅਸਾਮ 'ਚ ਨਿਕਲ ਗਏ ਉਹ, ਉੱਥੇ ਵੀ ਉਹਨਾਂ ਨਾਲ ਠੱਗੀ ਵੱਜੀ। ਠੀਕ ਹੈ ਜੀ, ਕਹਾਣੀ ਬਹੁਤ ਅੱਗੇ ਲੰਬੀ ਹੈ, ਕਹਾਣੀ ਹਕੀਕਤ ਹੈ। ਸਾਰੇ ਭਰਾ ਗੌਰ ਨਾਲ ਸੁਣਿਓ ਤੇ ਨਵੇਂ ਮੁੰਡਿਆਂ ਨੂੰ ਵੀ ਸੁਣਾਇਓ, ਜਿਹੜੇ ਚਾਅ ਮਚਾ ਜਾ ਕੇ ਲੀਡਰਾਂ ਨਾਲ ਰਲ ਕੇ ਪਹਿਲਾਂ ਤਾਂ ਵਾਹ ਵਾਹੀ ਖੱਟਦੇ ਆ, ਨਾਂ ਖੱਟਦੇ ਆ, ਪਰ ਉਹਨਾਂ ਨੂੰ ਪੁੱਛੋ ਵੀ ਜਦੋਂ ਉਹ ਹੱਥ ਚੱਕਦੇ ਆ, ਕਿਹੜੇ ਤਰੀਕੇ ਨਾਲ ਚੱਕਦੇ ਆ। ਐਂਡ ਮਾੜਾ ਆਉਂਦਾ ਹੁੰਦਾ। ਇਸ ਕਰਕੇ ਮਿਹਨਤ ਦੇ ਵਿੱਚ ਵਿਸ਼ਵਾਸ ਰੱਖੋ, ਆਪੋ ਆਪਣੀ ਮਿਹਨਤ ਕਰੋ, ਆਪਦੇ ਘਰੇ ਅੱਧੀ ਖਾਓ, ਚਟਣੀ ਨਾ ਖਾਓ, ਉਹ ਚੰਗੀ ਹੈ। ਮਾੜੇ ਰਸਤੇ ਨਹੀਂ ਪੈਣਾ ਤੇ ਕਦੇ ਵੀ ਨਾਮ ਕਮਾਉਣ ਦੇ ਵਿੱਚ ਨਹੀਂ ਪੈਣਾ, ਇਹ ਬਹੁਤ ਭਾਰੀ ਪੈਂਦੇ ਆ। ਇੱਥੇ ਕਹਾਣੀ ਖਤਮ ਨਹੀਂ, ਇੱਦੂੰ ਗਾਂਹ ਉਹ ਬੰਦੇ ਤੇ ਘੱਟ ਤੋਂ ਘੱਟ 7-8 ਪਰਚੇ ਹੋਰ ਹੁੰਦੇ ਆ। ਤੁਹਾਨੂੰ ਦਿਖਾਵਾਂਗੇ ਉਹਦੀ ਜ਼ਿੰਦਗੀ ਕਿਵੇਂ ਨਰਕ ਬਣਾਤੀ ਹੈ ਤੇ ਜਿਹੜਾ ਨਾਲ ਫਿਰਦਾ ਸੀ ਉਹ ਵੀ ਸਫਾ ਚੱਟ ਕਰ ਗਿਆ। ਤੇ ਬੰਦਾ ਬੜੀ ਮੁਸ਼ਕਲ ਨਾਲ ਰੋਟੀ ਖਾਂਦਾ ਰਿਹਾ, ਉਹ ਜਿਹੜਾ ਰਾਜਾ ਹੁੰਦਾ ਸੀ। ਉਹ ਕਹਿੰਦੇ ਨਾ, ਰਾਜੇ ਤੋਂ ਭਿਖਾਰੀ ਬਣਾ ਦਿੰਦਾ, ਐਂ ਬਣਾਉਂਦੇ ਆ ਇਹ। ਪਹਿਲਾਂ ਉਹਨੂੰ ਚੱਕਦੇ ਆ, ਫਿਰ ਸਿੱਟਦੇ ਆ, ਜਦੋਂ ਅਗਲੇ ਦੀ ਦਾਬ ਨਹੀਂ ਚੱਲਦਾ। ਇਹ ਸਾਡੇ ਇੰਡੀਆ 'ਚ ਹੁੰਦਾ, ਸਿਰਫ ਇੰਡੀਆ 'ਚ, ਹੋਰ ਕਿਤੇ ਨਹੀਂ ਹੁੰਦਾ ਕਿ ਜਿਹੜਾ ਨਜਾਇਜ਼ ਹੀ ਪਰਚੇ ਪੈ ਜਾਣੇ, ਨਜਾਇਜ਼ ਹੀ ਨਸ਼ੀਲੇ ਪਾਊਡਰ ਪੈ ਜਾਣੇ, ਟਰੱਕ ਕੋਇੰਬਤੂਰ ਫੜਿਆ ਨਾ ਇੱਥੇ ਬੈਠੇ ਦਾ ਪੈ ਜਾਣਾ, ਇਹ ਇੱਥੇ ਹੀ ਹੁੰਦਾ। ਹਜੇ ਕਹਿੰਦੇ ਕਿ ਕਾਨੂੰਨ ਸਖਤ ਚਾਹੀਦੀ ਹੈ ਇੱਥੇ, ਸਾਊਦੀਆਂ ਵਾਂਗੂ ਕਾਨੂੰਨ ਹੋਵੇ, ਕਤਲ ਦਾ ਕਤਲ, ਜੇ ਚੋਰੀ ਆ ਤਾਂ ਹੱਥ ਵੱਢ ਦਿਓ। ਨਜਾਇਜ਼ ਦੇ ਬਹੁਤ ਵੱਢੇ ਜਾਣਗੇ ਇੱਥੇ।
ਇਹ ਤਾਂ ਪੈਸੇ ਦੇ ਕੇ ਵਢਾ ਦਿਆ ਕਰਨਗੇ। ਇਹ ਤਾਂ ਨਜਾਇਜ਼ ਅਸਲ ਤਾਂ ਨਿਕਲ ਜਾਇਆ ਕਰਨਾ, ਨਜਾਇਜ਼ ਮਾਰੇ ਜਾਇਆ ਕਰਨਗੇ। ਤੇ ਸੁਣਵਾਈ ਕੋਈ ਨਹੀਂ, ਕਾਨੂੰਨ ਹੀ ਕੋਈ ਨਹੀਂ, ਫੇਰ ਕੀ ਹੋਊਗਾ? ਕੁਛ ਅਫਸਰ ਚੰਗੇ ਐ, ਕੁਛ SHO ਚੰਗੇ ਐ, ਜਿਨ੍ਹਾਂ ਦੇ ਸਿਰ ਤੇ ਇਹ ਹਜੇ ਜਿਹੜਾ ਤਾਮ ਝਾਮ ਖੜ੍ਹਾ ਹੈ, ਜਿਨ੍ਹਾਂ ਦੇ ਕਰਕੇ ਹਜੇ ਇੰਨਾ ਮਾੜਾ ਨਹੀਂ ਹੋ ਰਿਹਾ। ਤੇ ਠੀਕ ਹੈ ਜੀ, ਇਹ ਅੱਗੇ ਦੀ ਕਹਾਣੀ ਕੱਲ੍ਹ ਨੂੰ ਪਾਵਾਂਗੇ ਆਪਾਂ। ਸਾਰੇ ਭਰਾ ਜ਼ਰੂਰ ਸੁਣਿਓ ਤੇ ਆਪੋ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਸੁਣਾਇਓ ਕਿ ਕਿਵੇਂ ਕਹਾਣੀ, ਕਿਵੇਂ ਜ਼ਿੰਦਗੀ ਬਦਲਦੀ ਹੈ। ਤੁਹਾਨੂੰ ਐਂਡ ਦਿਖਾਵਾਂਗੇ, ਰੌਂਗਟੇ ਖੜ੍ਹੇ ਹੋ ਜਾਣਗੇ ਤੁਹਾਡੇ। ਠੀਕ ਹੈ ਜੀ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ, ਮੈਂ ਟ੍ਰੇਨ ਚੜ੍ਹਨਾ ਹੈ ਤੇ ਕੱਲ੍ਹ ਨੂੰ ਤੁਹਾਨੂੰ ਰਾਜਸਥਾਨ ਦੇ ਵਿੱਚ ਜਾ ਕੇ ਕਹਾਣੀ ਸੁਣਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।